ਇਸ ਵੇਲੇ ਦੀ ਵੱਡੀ ਖਬਰ ਸਰਹੱਦੀ ਕਸਬਾ ਬਹਿਰਾਮਪੁਰ ਤੋਂ ਆ ਰਹੀ ਹੈ, ਜਿੱਥੇ ਬੀਤੇ ਦਿਨੀ ਆਪਣੀ ਭੂਆ ਨੂੰ ਮਿਲਣ ਵਾਸਤੇ ਆਇਆ ਨੌਜਵਾਨ ਮਾਮੂਲੀ ਗੱਲ ਨੂੰ ਲੈ ਕੇ ਹੋਏ ਝਗੜੇ ਦੌਰਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਗੁਰਦਾਸਪੁਰ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ ਤੇ ਮੌਤ ਅਤੇ ਜ਼ਿੰਦਗੀ ਦੀ ਲੜਾਈ ਇਹ ਲੜ ਰਿਹਾ ਸੀ, ਪਰ ਅਖੀਰ ਬੀਤੇ ਕੱਲ੍ਹ ਉਸ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦੇ ਪੁਲਿਸ ਸਟੇਸ਼ਨ ਬਹਿਰਾਮਪੁਰ ਦੇ ਇੰਚਾਰਜ ਇੰਸਪੈਕਟਰ ਸਰਬਜੀਤ ਸਿੰਘ ਨੇ ਦੱਸਿਆ ਕਿ ਜਸਪਾਲ ਕੁਮਾਰ ਪੁੱਤਰ ਮਦਨ ਲਾਲ ਵਾਸੀ ਰੁਮੋ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਹੈ ਕਿ ਉਸ ਦਾ ਲੜਕਾ ਜੌਨ ਮਾਲਾ, ਜਿਸ ਦੀ ਉਮਰ ਉੱਨੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਬਹਿਰਾਮਪੁਰ ਵਿਖੇ ਆਪਣੀ ਭੂਆ ਨੂੰ ਮਿਲਣ ਲਈ ਆਇਆ ਸੀ। ਆਪਣੀ ਭੂਆ ਰਜੇਸ਼ ਕੁਮਾਰੀ ਨਾਲ ਬਹਿਰਾਮਪੁਰ ਬਾਜ਼ਾਰ ਗਿਆ ਤਾਂ ਜਦੋਂ ਪੰਜਾਬ ਨੈਸ਼ਨਲ ਬੈਂਕ ਬਹਿਰਾਮਪੁਰ ਦੇ ਨੇੜੇ ਪਹੁੰਚਿਆ ਤਾਂ ਦੋਸ਼ੀਆਂ ਨੇ ਉਹਨਾਂ ਨੂੰ ਪੁੱਛਿਆ ਕਿ ਸੌਰਵ ਕਿੱਥੇ ਹੈ ਅਤੇ ਉਹਨਾਂ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਦਸਤੀ ਹਥਿਆਰ ਤੇ ਦਾਤਰਾਂ ਦੇ ਨਾਲ ਸੱਟਾਂ ਮਾਰ ਕੇ ਇਸ ਲੜਕੇ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਝਗੜਾ ਹੁੰਦਾ ਵੇਖ ਕਾਫੀ ਲੋਕ ਇਕੱਠੇ ਹੋ ਗਏ ਤਾਂ ਦੋਸ਼ੀ ਘਟਨਾ ਵਾਲੇ ਸਥਾਨ ਤੋਂ ਫਰਾਰ ਹੋ ਗਏ। ਇਸ ਦੌਰਾਨ ਗੰਭੀਰ ਸੱਟਾਂ ਲੱਗਣ ਕਰਕੇ ਉਹਨਾਂ ਦੇ ਲੜਕੇ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਬੀਤੇ ਕੱਲ੍ਹ ਉਸ ਦੀ ਮੌਤ ਹੋ ਗਈ ਹੈ। ਥਾਣਾ ਮੁਖੀ ਸਰਬਜੀਤ ਸਿੰਘ ਨੇ ਦੱਸਿਆ ਕਿ ਬਾਰਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਦੋਸ਼ੀਆਂ ਦੀ ਭਾਲ ਲਈ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਜਸਪਾਲ ਕੁਮਾਰ ਹੈ ਜੀ।
ਕੀ ਨਾਮ ਪੁੱਤ ਦਾ?
ਮੇਰੇ ਮੁੰਡਿਆਂ ਦਾ ਜੋਨ ਵਾਲਾ ਸੀ, ਅਠਾਰਾਂ ਸਾਲ।
ਕਿੰਨੀ ਉਮਰ ਸੀ ਉਹਦੀ? ਕੀ ਗੱਲ ਹੋਈ ਸੀ?
ਗੱਲ ਕੀ ਹੋਈ ਆ, ਇੱਥੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀਗਾ, ਉਹਨੂੰ ਟ- ਅੱਧੂ ਬੰਦਿਆਂ ਨੇ ਮਾਰ ਦਿੱਤਾ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ, ਕੋਈ ਸੁਣਵਾਈ ਨਹੀਂ ਹੋਈ ਅਜੇ ਸਾਡੀ। ਸਾਡਾ ਮੇਰਾ ਮੁੰਡਾ ਮਰ ਗਿਆ।
ਕਿੰਨੀ ਤਰੀਕ ਕਿੰਨੀ ਤਰੀਕ ਨੂੰ ਲੜਾਈ ਹੋਈ ਸੀ?
ਇਹ ਚੌਵੀ ਤਰੀਕ ਨੂੰ ਲੜਾਈ ਹੋਈ ਸੀਗੀ।
ਹਾਂ, ਸੱਟ ਕਿੱਥੇ ਵੱਜੀ ਸੀ?
ਸੱਟ ਵੱਜੀ ਸਿਰ ਦੇ ਵਿੱਚ ਵੱਜੀ, ਸਿਰ ਦੇ ਵਿੱਚ ਵੱਜੀ ਸੱਟ ਦੇ ਵਿੱਚ, ਸਿਰ 'ਚ ਵੱਜੀ ਸੱਟ।
ਡੈਥ ਕਦੋਂ ਹੋਈ ਆ?
ਹਾਂਜੀ, ਆ ਹੁਣ ਹੋਈ ਆ ਥੋੜਾ ਚਿਰ, ਅੱਧਾ ਘੰਟਾ ਘੰਟਾ ਅੱਧਾ ਘੰਟਾ ਹੋਇਆ ਵਾ।
ਡੈਥ
ਛੇ ਵਜੇ ਆਨੇ ਆ, ਹੁਣੇ ਹੋਈ, ਅੱਧਾ ਘੰਟਾ ਘੰਟਾ ਹੋਇਆ।
ਕਿੱਦਾਂ ਕੀ ਤੁਹਾਨੂੰ ਕੀ ਚਾਹੁੰਦੇ ਹੋ ਤੁਸੀਂ?
ਮੈਂ ਕੀ ਚਾਹੁੰਦਾ, ਮੇਰੇ ਮੈਨੂੰ ਇਨਸਾਫ। ਮੇਰਾ ਭੋਰਾ ਨਹੀਂ ਹੋਇਆ, ਕਿਸੇ ਨੇ ਵੀ, ਨਾ ਐਸਐਚਓ ਨੇ ਸੁਣੀ, ਨਾ ਕਿਸੇ ਨੇ ਸੁਣੀ ਹੈ। ਮੈਨੂੰ ਇਨਸਾਫ ਚਾਹੀਦਾ। ਮੈਨੂੰ ਪ- ਮੇਰਾ ਮੁੰਡਾ ਮਰ ਗਿਆ, ਮੈਨੂੰ ਇਨਸਾਫ ਚਾਹੀਦਾ। ਮੇਰਾ ਮੁੰਡਾ ਮਰ ਗਿਆ, ਬਸ ਮੈਨੂੰ ਇਨਸਾਫ ਚਾਹੀਦਾ। ਮੈਨੂੰ ਐਸਐਸਪੀ ਦਫ਼ਤਰ, ਐਸਐਸਪੀ ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ ਵੀ ਮੇਰਾ ਉਹ ਤਿੰਨ ਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਉਹ ਸਾਰੇ ਅਰੈਸਟ ਹੋਣ, ਉਹ ਸਾਰਾ ਕੁਝ ਹੋਵੇ। ਮੈਨੂੰ ਬਸ ਇੱਥੇ।
ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ ਐਸਐਸਪੀ ਦਫ਼ਤਰ ਧਰਨਾ ਲਾਣਾ ਤੇ ਨਾਲੇ ਮੈਂ ਉੱਥੇ ਐਸਐਸਪੀ ਦਫ਼ਤਰ ਮੈਂ ਆਪਣੀ ਲਾਸ਼ ਨੂੰ, ਮੁੰਡੇ ਦੀ ਨੂੰ ਮੈਂ ਫੂਕਣਾ ਨਹੀਂ ਹੈ। ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੀ ਲਾਸ਼ ਨੂੰ। ਮੈਂ ਐਸਐਸਪੀ ਦਫ਼ਤਰ ਧਰਨਾ ਲਾਣਾ, ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤੇ ਜਾਣ ਤੇ ਸਾਰੇ ਤੇ ਪਰਚਾ ਤਿੰਨ ਸੌ ਦੋ ਦਾ ਪਰਚਾ ਤੇ ਤਿੰਨ ਸੌ ਸੱਤ ਦਾ ਪਰਚਾ ਸਾਰਿਆਂ ਤੇ ਹੋਣਾ ਚਾਹੀਦਾ। ਬਸ ਮੇਰੀ ਇਹ।
ਐਸਐਚਓ ਕੀ ਕਹਿੰਦਾ ਸੀ?
ਐਸਐਚਓ ਮੈਨੂੰ ਕੱਲ੍ਹ ਫੋਨ ਆਇਆ, ਮੈਨੂੰ ਕਹਿੰਦੇ ਸੀ ਵੀ ਅਖੇ ਜਦੋਂ ਨਾਂ ਲਿਖਾਉਂਦੇ ਸੀਗੇ, ਜਿਨ੍ਹਾਂ ਨੇ ਨਾਂ ਲਿਖਾਉਣੇ ਸੀ ਉਹ ਅੱਗੇ ਨਾਂ ਲਿਖਾਉਂਦੇ, ਤੇ ਐਸਐਚਓ ਕਹਿੰਦਾ ਨਾ ਹਿਸਾਬ ਨਾਲ ਲਿਖਾਈ, ਮੈਂ ਨਹੀਂ ਨਾ ਕਹਿੰਦਾ ਯਾਰ ਦੇਖ ਚੋ ਸੋਚ ਕੇ ਨਾਂ ਲਿਖਾਈ। ਮੈਂ ਕਿਹਾ ਸਰ ਜੀ, ਮੈਂ ਨਹੀਂ ਨਾਂ ਲਿਖਾਣੇ ਆ, ਨਾਂ ਲਿਖਾਣੇ ਉਹਨਾਂ ਨੇ। ਮੈਂ ਕਿਹਾ ਮੈਂ ਨਹੀਂ ਨਾਂ ਲਿਖਾਣੇ, ਨਾਂ ਲਿਖਾਣੇ ਉਹਨਾਂ ਨੇ ਜਿਨ੍ਹਾਂ ਨੇ। ਮੈਂ ਤੇ ਮੈਂ ਕਿਹਾ ਸਿੱਧਾ ਹਸਪਤਾਲ ਆਇਆ, ਮੈਂ ਕਿਹਾ ਮੈਨੂੰ ਕੀ ਪਤਾ। ਮੇਰਾ ਕੋਈ ਇਨਸਾਫ ਨਹੀਂ ਹੋਇਆ ਨਾ, ਮੇਰੇ ਮੁੰਡਾ ਮਰ ਗਿਆ। ਮੈਨੂੰ ਮੈਂ ਐਸਐਸਪੀ ਦਫ਼ਤਰ ਧਰਨਾ ਲਾਣਾ ਜੇ ਮੇਰੇ
ਕਿੰਨੇ ਕਿੰਨੇ ਪੁੱਤ ਸੀ ਤੇ ਕਿੰਨੀਆਂ ਕੁੜੀਆਂ ਤੇਰੀਆਂ?
ਮੇਰੀਆਂ ਦੋ ਕੁੜੀਆਂ ਵਾ, ਮੇਰੇ ਭਰਾਵਾਂ ਚੋਂ ਕੋਈ ਕੁੜੀ ਨਹੀਂ ਆ, ਪੰਜ ਭੈਣਾਂ ਵਾ ਸਾਡੀ ਉਹਨਾਂ ਦੀਆਂ, ਉੱਦਾਂ ਮੇਰੀਆਂ ਦੋ ਆ, ਇੱਕੋ ਹੀ ਮੁੰਡਾ ਵਾ ਸਿਰਫ, ਉਹ ਅਠਾਰਾਂ ਸਾਲ ਉਹਦੀ ਉਮਰ ਆ, ਉਮਰ ਸੀਗੀ।
ਸਾਡੀਆਂ
ਸਾਡੀਆਂ ਛੇ ਕੁੜੀਆਂ ਸੀਗੀਆਂ। ਹਾਏ।
ਕਿਹੜੇ ਮੂੰਹ ਨਾਲ ਘਰ ਜਾਈਏ, ਘਰ ਜਾਈਏ, ਹਰਾ ਕੋਲਿਆ। ਆਏ ਸਰ, ਇੱਕੋ ਹੀ ਇੱਕ ਮੁੰਡਾ ਹੀ, ਕੀ ਕਰਾਂਗੇ?
ਕੱਲਾ ਹੀ ਮੁੰਡਾ ਸੀ ਤੁਹਾਡਾ?
ਕਿਹੜੇ ਮੂੰਹ ਨਾਲ ਘਰ ਜਾਈਏ ਅਸੀਂ?
ਕਿੰਨੇ ਸਾਲ ਦਾ ਸੀ ਉਹ?
ਆਏ ਸਾਢੇ ਸਤਾਰਾਂ ਸਾਲਾਂ ਦਾ, ਅਠਾਰਾਂ ਦਾ ਹੋਇਆ ਨਹੀਂ ਸੀ।
ਨਹੀਂ, ਹੋ ਗਿਆ ਅਠਾਰਾਂ ਦਾ।
ਆਏ ਬਾਰ੍ਹਵੇਂ ਮਹੀਨੇ ਅਠਾਰਾਂ ਦਾ ਹੋਣਾ ਸੀ।
ਬਾਰਾਂ ਮਹੀਨੇ ਅਠਾਰਾਂ ਦਾ ਹੋ ਗਿਆ ਸੀ, ਹੋ ਗਿਆ ਅਠਾਰਾਂ ਦਾ।
ਕੀ ਕੀ ਚਾਹੁੰਦੇ ਹੋ ਤੁਸੀਂ?
ਆਏ ਇਨਸਾਫ ਚਾਹੁੰਦੇ, ਇਹਨਾਂ ਨੂੰ ਸਜ਼ਾ ਮਿਲੇ ਵੱਧ ਤੋਂ ਵੱਧ ਜਿੰਨੀ ਹੋ ਸਕੇ। ਆਏ ਅਰੇ ਭੋਲਾ ਭੋਰਾ ਜਿਹਾ ਬੱਚਾ ਸਾਡਾ, ਕੋਈ ਇਨਸਾਫ ਨਹੀਂ ਦੇ ਰਹੀ ਆ। ਆਏ ਕੀ ਕਰਨ ਨੂੰ ਲੈ ਕੇ ਜਾਈਏ? ਸਾਡਾ ਕੋਈ ਸਹਾਰਾ ਨਹੀਂ।
ਕੀ ਮੰਗ ਕਰਦੇ ਤੁਸੀਂ?
ਆਏ ਦੋਸ਼ੀਆਂ ਨੂੰ ਸਜ਼ਾ ਦਿਓ ਦੋਸ਼ੀਆਂ ਨੂੰ।
ਅਸੀਂ ਇਹੀ ਮੰਗ ਕਰਦੇ ਬਸ ਕਿ ਉਹਨਾਂ ਨੂੰ ਤਿੰਨ ਉਹਨਾਂ ਤੇ ਤਿੰਨ ਸੌ ਦੋ ਦਾ ਮ, ਅ, ਮ- ਪਰਚਾ ਹੋਣਾ ਚਾਹੀਦਾ, ਉਹਨਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤੇ ਅਸੀਂ ਐਸਐਸਪੀ ਦਫ਼ਤਰ ਧਰਨਾ ਲਾਣਾ।
ਹਾਂ। ਹਾਂ।
ਪੁੱਤ।
ਕੀ ਨਾਂ ਤੁਹਾਡਾ?
ਮੇਰਾ ਨਾਮ ਪੂਜਾ ਤੇ ਸਾਡਾ ਹਾਂਜੀ।
ਉਹ ਘਰ ਵਾਲਾ ਸੀ ਤੁਹਾਡਾ?
ਤੇ ਬਹੁਤ ਜ਼ਿਆਦਾ ਸਿਰ ਤੇ, ਬਹੁਤ ਜ਼ਿਆਦਾ ਸਿਰ ਤੇ ਸੱਟ ਲਾਤੀ ਆ। ਅੱਜ ਚੌਦਾਂ ਦਿਨਾਂ ਬਾਅਦ ਖਤਮ ਹੋ ਗਿਆ, ਹਸਪਤਾਲ ਲਿਆਂਦਾ ਸੀ। ਉਹਨਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇੰਨੀ ਕੁ ਜ਼ਿਆਦਾ ਸਜ਼ਾ ਦਿੱਤੀ ਜਾਵੇ। ਇਕੱਲਾ ਇਕੱਲਾ ਬੱਚਾ ਸੀ ਮਾਂ ਪਿਓ ਦਾ, ਉਹਨਾਂ ਨੂੰ ਇੰਨੀ ਸਜ਼ਾ ਦਿੱਤੀ ਜਾਵੇ।
ਤੁਹਾਡਾ ਕੀ ਲੱਗਦਾ ਸੀ?
ਭਣੇਵਾਂ।
ਪੁਲਿਸ ਸੁਣਵਾਈ ਨਹੀਂ ਕਰਦੀ?
ਬਿਲਕੁਲ ਨੀ ਸੁਣਵਾਈ ਕਰਦੀ, ਇੱਥੇ ਆਉਂਦੀ ਹੋ ਹਾ ਕੇ ਚਲ ਜਾਂਦੀ ਜੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਚੌਦਾਂ, ਬਾਰਾਂ ਤੇਰਾਂ ਦਿਨ ਹੋ ਗਏ ਨੇ।
ਬਾਰ੍ਹਵਾਂ ਦਿਨ ਆ, ਬਾਰ੍ਹਵਾਂ ਦਿਨ।
ਡੈਥ ਹੋ ਗਈ ਹੈ।
ਅੱਜ ਡੈਥ ਹੋ ਗਈ ਜੇ।
ਚੱਲ ਠੀਕ ਹੈ।